ਕੋਈ ਪਤਾ ਨਹੀਂ ਕਿਹੜਾ ਮੁੱਦਾ ਚੱਲ ਜੇ। ਔਰ ਇਹੋ ਜਿਹੀਆਂ ਗੱਲਾਂ ਲੋਕਾਂ ਨੇ ਦੱਸੀਆਂ। ਮੈਂ ਪਾਰਲੀਮੈਂਟ 'ਚ ਜਦੋਂ ਜਾਣਾ ਉੱਥੇ ਉਠਾਉਣ ਵਾਸਤੇ ਵੀ, ਜਾਂ ਇੱਥੇ ਜੋ ਜਦੋਂ ਪ੍ਰਚਾਰ ਕਰਦੇ ਸੀ, ਸੰਨੀ ਦਿਓਲ ਨੇ ਆਉਣਾ ਸੀ ਜੀ, ਤੁਹਾਨੂੰ ਪਤਾ ਹੋਣਾ, ਸਤਾਈ ਅਪ੍ਰੈਲ ਨੂੰ, ਤੀਹ ਅਪ੍ਰੈਲ ਨੂੰ ਵੋਟਾਂ ਸੀ, ਸਤਾਈ ਅਪ੍ਰੈਲ ਨੂੰ ਸੰਨੀ ਦਿਓਲ ਨੇ ਆਉਣਾ ਸੀ ਅਕਾਲੀ ਦਲ ਵੱਲੋਂ ਪ੍ਰਚਾਰ ਕਰਨ। ਛੱਬੀ ਛੱਬੀ ਜੁਲਾਈ ਨੂੰ ਮੈਂ ਭਵਾਨੀਗੜ੍ਹ ਦੇ ਪਿੰਡਾਂ 'ਚ ਕੰਪੇਨ ਕਰਦਾ ਫਿਰਦਾ ਸੀ। ਸਾਡੇ ਇਲਾਕੇ ਵਾਲੇ ਡੱਬੀਆਂ ਜਿਹੀਆਂ ਵਾਲੇ ਪਰਨਾ ਬੰਨ੍ਹਦੇ ਆ, ਜਰਦਾ ਜਿਹਾ ਮਲੀ ਜਾਂਦਾ ਸੀ। ਮੈਨੂੰ ਕਹਿੰਦਾ, ਕੱਲ ਨੂੰ ਧਰਮਿੰਦਰ ਦਾ ਮੁੰਡਾ ਆਊ? ਮੈਂ ਕਿਹਾ ਹਾਂ ਆਊ। ਆਊ? ਮੈਂ ਕਿਹਾ ਹਾਂ ਆਊ। ਅੱਛਾ ਆਊ। ਉਹ ਮੈਂ ਕਿਹਾ ਗਾਹਾਂ ਤਾਂ ਬੋਲ ਪਾ ਹੁਣ, ਆਊ ਆਊ ਕਰੀ ਜਾਂਦਾ। ਜੇ ਆਊ ਬਸ ਫਿਰ ਉਹਨੂੰ ਕਹੇ ਨਹੀਂ। ਮੈਂ ਕਿਹਾ ਕੀ? ਫਿਲਮਾਂ ਫਿਲਮਾਂ 'ਚ ਹੀ ਨਲਕੇ ਪੱਟ ਲੈਂਦਾ, ਇੱਥੇ ਮੂਲੀ ਵੀ ਨਹੀਂ ਪੱਟਣ ਦੇਣੀ ਸੰਗਰੂਰ ਵਾਲਿਆਂ ਨੇ। ਉਹ ਮੈਂ ਕਿਹਾ ਕਿਸੇ ਨੂੰ ਤਾਂ ਬਖਸ਼ ਦੋ। ਨਹੀਂ, ਉੱਥੇ ਕੋਈ ਮਾਫੀ ਨਹੀਂ ਜੀ, ਉੱਥੇ ਨਗਦੋ ਨਗਦੀ ਚੱਲਦਾ ਕੰਮ, ਉਧਾਰ ਕਰਦੇ ਨਹੀਂ ਉਹ। ਇਲਾਕਾ ਬਹੁਤ ਮਾਲਵਾ ਜਿਹੜਾ ਉਹ ਦਿਲ ਦੇ ਸਾਫ਼ ਹੈ ਲੋਕ, ਜਦੋਂ ਖੜ ਗਏ ਖੜ ਗਏ, ਬਸ ਜਿੱਧਰ ਨੂੰ ਖੜ ਗਏ ਖੜ ਗਏ, ਜਿੱਧਰ ਨੂੰ ਹੋ ਗਏ ਹੋ ਗਏ। ਸੋ ਇਸ ਕਰਕੇ ਸਾਨੂੰ ਮਾਣ ਹੈ ਪੂਰੇ ਪੰਜਾਬ ਤੇ, ਆਪਾਂ ਦੋਸ਼ ਨਹੀਂ ਦੇ ਸਕਦੇ ਲੋਕਾਂ ਨੂੰ। ਪਹਿਲਾਂ ਕੋਈ ਬਦਲ ਹੈ ਨਹੀਂ ਸੀ, ਹੁਣ ਇੱਕ ਤੀਜਾ ਰਾਹ ਖੁੱਲਿਆ, ਹੁਣ ਨਵਾਂ ਲੀਹਾ ਪਿਆ, ਹੁਣ ਨਵੀਂ ਕਹਾਣੀ ਲਿਖਣ ਵਾਸਤੇ ਪੰਜਾਬ ਜਿਹੜਾ ਉਹ ਤਿਆਰ ਹੈ। ਔਰ ਮੈਂ ਪਿੰਡਾਂ ਜਾਣਾ, ਮੈਂ ਦੇਸੀ ਤਰੀਕੇ ਨਾਲ ਸਮਝਾ ਦਿੰਦਾ ਵੀ ਆਪਣੇ ਕੋਈ ਬਿਮਾਰ ਹੋ ਜੇ ਸ਼ਰੀਕੇ 'ਚ, ਭਾਈਚਾਰੇ 'ਚ, ਆਪਾਂ ਪਤਾ ਲੈਣ ਜਾਂਦੇ ਹਾਂ, ਕਿਵੇਂ ਹੈ ਜੀ ਮੁੰਡਾ? ਉਹ ਘਰ ਦੇ ਕਹਿੰਦੇ ਜੀ ਡੀਐਮਸੀ ਵਾਲਿਆਂ ਨੇ ਪੀਜੀਆਈ 'ਚ ਭੇਜਤੇ ਚੰਡੀਗੜ੍ਹ, ਡਾਕਟਰ ਦਵਾਈ ਦੇ ਰਹੇ ਨੇ, ਹਜੇ ਦਵਾਈ ਲੱਗੀ ਨਹੀਂ ਕੋਈ, ਦੇਖਦੇ ਹਾਂ। ਡਾਕਟਰ ਕਹਿੰਦੇ ਵੀ ਜੇ ਪਰਸੋਂ ਤੱਕ ਕੋਈ ਫਰਕ ਪੈ ਗਿਆ ਠੀਕ ਹੈ, ਨਹੀਂ ਤਾਂ ਆਪਰੇਸ਼ਨ ਕਰਾਂਗੇ। ਆਪਾਂ ਕਹਿੰਦੇ ਚਲੋ ਡਾਕਟਰ ਤਾਂ ਰੱਬ ਦਾ ਰੂਪ ਨੇ ਜੀ, ਪ੍ਰਮਾਤਮਾ ਭਲੀ ਕਰੇ, ਠੀਕ ਹੋ ਕੇ ਛੇਤੀ ਘਰੇ ਆ ਜੇ। ਨਾਲ ਆਪਾਂ ਫਿਰ ਇੱਕ ਸਲਾਹ ਵੀ ਦੇ ਦਿੰਦੇ ਆ ਵੀ ਆ ਨਾਲ ਪਿੰਡ ਆ ਆਪਣੇ ਫੱਗੂ ਵਾਲਾ, ਇੱਥੋਂ ਦਾ ਇੱਕ ਸਿਆਣਾ ਹੈ, ਉਹ ਥੌਲਾ ਕਰਦਾ ਹੈ, ਹਥੌਲਾ ਜਿਹਾ ਕਰਦਾ ਨਿੰਮ ਦੀ ਟਾਹਣੀ ਨਾਲ ਤੇ ਦਾਤੀ ਜੀ ਨਾਲ ਦੇਸੀ ਜਾ, ਉਹ ਕਰਾ ਕੇ ਦੇਖ ਲਓ, ਉਹਦੇ ਨਾਲ ਵੀ ਆਪਣੇ ਪਿੰਡ ਦੇ ਦੋ ਤਿੰਨ ਠੀਕ ਹੋ ਗਏ। ਭੋਲੇ ਕਾ ਭਾਣਜਾ, ਗੁਰਦੇਵ ਦਾ ਮੁੰਡਾ, ਦੋ ਤਿੰਨ ਉਹਦੇ ਨਾਲ ਠੀਕ ਹੋ ਗਏ। ਉਹ ਜਿਨ੍ਹਾਂ ਦੇ ਬਿਮਾਰ ਹੁੰਦਾ ਉਹ ਕਹਿੰਦੇ ਯਾਰ ਜਿੱਥੇ ਇੰਨੇ ਡਾਕਟਰਾਂ ਦੇ ਪੈਸੇ ਪੱਟ ਤੇ, ਕਿਤੇ ਫੱਗੂ ਵਾਲੇ ਸਿਆਣੇ ਵਾਲਾ ਵਹਿਮ ਨਾ ਰਹਿ ਜੇ, ਇਹ ਵੀ ਕਰਾ ਹੀ ਲਈਏ, ਉਹ ਥੌਲਾ ਕਰਾ ਲੈਂਦੇ ਆ। ਉਹੀ ਹਾਲ ਪੰਜਾਬ ਦਾ। ਪਿਛਲੇ ਸੱਠ ਸਾਲ ਤੋਂ ਦੋ ਡਾਕਟਰਾਂ ਤੋਂ ਪੰਜਾਬ ਦਵਾਈ ਲਈ ਜਾਂਦਾ, ਪੰਜ ਸਾਲ ਅਕਾਲੀ ਡਾਕਟਰ, ਪੰਜ ਸਾਲ ਕਾਂਗਰਸੀ ਡਾਕਟਰ, ਪੰਜ ਸਾਲ ਅਕਾਲੀ ਡਾਕਟਰ, ਪੰਜ ਸਾਲ ਕਾਂਗਰਸੀ ਡਾਕਟਰ। ਤੁਸੀਂ ਦੱਸੋ ਰੋਗ ਘਟਿਆ ਜਾਂ ਵਧਿਆ? ਵਧਿਆ ਨਾ। ਜੇ ਡਾਕਟਰਾਂ ਤੋਂ ਠੀਕ ਨਹੀਂ ਹੁੰਦਾ ਫਿਰ ਐਤਕੀ ਸਾਤੋਂ ਥੌਲਾ ਹੀ ਕਰਾ ਕੇ ਦੇਖ ਲਓ ਯਾਰ।